ਇਥੇ ਜਿਆਦਾ ਸੀ ਆਉਣਾ ਹੁੰਨਾ ਆਪਣੀ ਕੌਮ ਨਾਲ ਗੱਲਾਂ ਕਰਨੀਆਂ ਹੁੰਦੀਆਂ ਨੇ ਕੌਮ ਦੀ ਗੱਲਾਂ ਕਰਨੀ ਹੁੰਦੀ ਚਲੋ ਠੀਕ ਆ ਕਈ ਬੰਦੇ ਸਾਨੂੰ ਨਹੀਂ ਪਸੰਦ ਕਰਦੇ ਹੁਣ ਭਾਈ ਅਸੀਂ ਹੁਣ ਹਰੇਕ ਨੂੰ ਤਾਂ ਕੋਈ ਬੰਦਾ ਜਿਵੇਂ ਕਹਿ ਦਿੰਨੇ ਆਂ ਵੀ ਭਾਈ ਸਾਰੇ ਤਾਂ ਨਹੀਂ ਕੋਈ ਬੰਦੇ ਨੂੰ ਪਸੰਦ ਕਰ ਸਕਦੇ ਹਰੇਕ ਬੰਦੇ ਦੇ ਆਪਣੇ ਆਪਣੇ ਵਿਚਾਰ ਨੇ ਕੋਸ਼ਿਸ਼ ਆ ਦਿਨਾਂ ਦੇ ਵਿੱਚ ਮੈਂ ਲਾਈਵ ਘੱਟ ਆ ਕਿਉਂਕਿ ਮੇਰਾ ਟਾਈਮ ਬਹੁਤ ਘੱਟ ਲੱਗਿਆ ਮੈਂ ਪਹਿਲਾਂ ਵੀ ਕਹੇ ਕਿ ਅੱਡੇ ਵਿੱਚ ਪਾਈਏ ਸਾਡਾ ਕਮਾਈ ਦਾ ਸਾਧਨ ਜਿਹੜਾ ਅਸੀਂ ਕੰਮ ਕਰਦੇ ਆ ਉਹ 'ਚ ਕਈ ਵਾਰ ਟਾਈਮ ਲੱਗਦਾ ਕਈ ਵਾਰ ਨਹੀਂ ਲੱਗਦਾ ਪਰ ਫੇਰ ਵੀ ਟਾਈਮ ਕੱਢਿਆ ਕਰਾਂਗੇ ਜ਼ਰੂਰ ਭੇਡਾਂ ਅਪਡੇਟ ਹੋਣ ਆ ਪਿਛਲੇ ਦਿਨਾਂ ਦੇ ਵਿੱਚ ਬਹੁਤ ਕੁਝ ਹੋ ਕੇ ਹਟਿਆ ਇਹ ਜੋ ਅਮਰਤਪਾਲ ਦੀ ਵੀ ਅੱਪਾ ਗੱਲ ਕਰ ਲਈ ਅਮਰਤਪਾਲ ਦੇ ਭਾਈ ਦੀ ਵੀ ਗੱਲ ਕਰ ਲਈ ਵੀ ਭਾਈ ਉਹਦੇ ਜੋ ਪੁਲਿਸ ਵਾਲਿਆਂ ਨੂੰ ਫੜਿਆ ਉਹਦੇ ਕੋਲ 4 ਗ੍ਰਾਮ ਚਿੱਟਾ ਤੇ ਉਹਦੇ ਨਾਲ ਕਈ ਜਿਹੜੇ ਆਪਣੇ ਬੰਦੇ ਸੀਗੇ ਜਿਹੜੇ ਦੱਬੇ ਹੋਏ ਸੀਗੇ ਉਹ ਬੰਦੇ ਉੱਠ ਕੇ ਮੁਰੇ ਆਏ ਨੇ ਲੋਕਾਂ ਦੇ ਵਿੱਚ ਵੀ ਭਾਈ ਸਾਰਾ ਕੁਝ ਝੂਠ ਆ ਇਹ ਜੋ ਸਰਕਾਰ ਆ ਇਹ ਕਹ ਰਹੀ ਆ ਪ੍ਰਸ਼ਾਸਨ ਗਲਤ ਆ ਜਾਂ ਮੰਨ ਲਓ ਵੀ ਇਹ ਗਲਤ ਆ ਉਹ ਗਲਤ ਆ ਮੈਨੂੰ ਮੈਸੇਜ ਪਰਸਨ ਤੌਰ ਦੇ ਉੱਤੇ ਲਗਾਤਾਰ ਆਉਣ ਲੱਗੇ ਇਹ ਸਰਕਾਰ ਮੁਰਦਾਬਾਦ ਕਹੋ ਤੁਸੀਂ ਜੀ ਆਹ ਕਹੋ ਤੁਸੀਂ ਜੀ ਉਹ ਕਹੋ ਅਸੀਂ ਸਰਕਾਰ ਨੂੰ ਕਦੇ ਜਿੰਦਾਬਾਦ ਕਹੀ ਨਹੀਂ ਅਸੀਂ ਹਮੇਸ਼ਾ ਹੀ ਕਹਿੰਦੇ ਹਾਂ ਆਉਣੇ ਆ ਭਾਈ ਸਰਕਾਰਾਂ ਜਿਹੜੀਆਂ ਵੀ ਪੰਜਾਬ ਦੇ ਵਿੱਚ ਬਣੀਆਂ ਨੇ ਉਹ ਚਾਹੇ ਭੰਤੇ ਦੀ ਹੋਵੇ ਚਾਹੇ ਕਿਸੇ ਹੋਰ ਦੀ ਹੋਵੇ ਚਾਹੇ ਕਾਂਗਰਸੀ ਚਾਹੇ ਅਕਾਲੀ ਚਾਹੇ ਜਿਹਦੀ ਮਰਜ਼ੀ ਸਰਕਾਰ ਹੋਵੇ ਭਾਈ ਉਹਨਾਂ ਨੇ ਪੰਜਾਬ ਦਾ ਕਦੇ ਭਲਾ ਕੀਤਾ ਹੀ ਨਹੀਂ ਕਿਸੇ ਵੀ ਸਰਕਾਰ ਨੇ ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਕਦੇ ਕੀਤੀ ਨਹੀਂ ਚਲੋ ਮੁੜੀਏ ਮੇਨ ਬਿਸ਼ੇ ਦੇ ਉੱਤੇ ਜਿਹੜੇ ਮੈਂ ਗੱਲ ਕਰਨ ਆਇਆ ਪੇਡਾਂ ਨੇ ਜੀ ਬੜਾ ਲਗਾਤਾਰ ਮੈਨੂੰ ਮੈਸੇਜ ਕਰਦੀਆਂ ਸੀ ਵੀ ਦੇਖਿਆ ਤੈਨੂੰ ਚੁੱਪ ਕਰਾਤਾ ਤੈਨੂੰ ਬੋਲਣ ਨਹੀਂ ਦੇਣਾ ਹੁਣ ਤੈਨੂੰ ਲਾਈਵ ਨਹੀਂ ਕਰਨ ਦੇਣਾ ਸੀ ਲਾਈਵ ਤੇ ਚੁੱਪ ਕਰਾਉਣ ਦੇ ਵਿੱਚ ਨਾ ਤਾਂ ਮੈਂ ਕਦੇ ਕਿਸੇ ਤੋਂ ਡਰਿਆ ਤੇ ਨਾ ਮੈਂ ਕਦੇ ਕਿਸ ਤਰ੍ਹਾਂ ਡਰ ਕੇ ਕਦੇ ਲਾਈਵ ਕੀਤੀ ਆ ਇਹ ਗੱਲ ਬਿਲਕੁਲ ਕਲੀਅਰ ਆ ਸਾਫ਼ ਆ ਅੱਜ ਮੁੜੀ ਆਪਾਂ ਮੇਰੇ ਨਾਲ ਦੇ ਉੱਤੇ ਆ ਪਿਛਲੇ ਦਿਨਾਂ ਦੇ ਵਿੱਚ ਜੀ ਇੱਕ ਕਾੜ ਹੋ ਕੇ ਹਟਿਆ ਜਿਹਦੇ ਵਿੱਚ ਅਮਰਤਪਾਲ ਦਾ ਭਾਈ ਜਿਹੜਾ ਜਿਹਨੂੰ ਕਹਿੰਦੇ ਆ ਆਪਾਂ ਸਰਪ੍ਰੀਤ ਨਾ ਉਹਦਾ ਨਾਲ ਇੱਕ ਹੋਰ ਬੰਦਾ ਸੀਗਾ ਉਹਦੇ ਇਹ ਭਾਈ ਦੋਏ ਜਣੇ ਸਾਰਿਆਂ ਨੂੰ ਪਤਾ ਵੀ ਜਿਹੜੀ ਹਿਸਟਰੀ ਹੋਈ ਹੈ ਜਿਹੜੀ ਸਟੋਰੀ ਹੋਈ ਹੈ ਵੀ ਉਹ ਬੰਦਾ ਫੜਿਆ ਗਿਆ ਉਹਦੇ ਕੋਲ 4 ਗ੍ਰਾਮ ਚਟਾ ਨਿਕਲੇ ਆ ਮੈਂ ਮੰਨ ਲੈਂਦਾ ਮੈਂ ਸਾਰਾ ਕੁਝ ਮੰਨ ਲੈਂਦਾ ਵੀ ਹੋ ਸਕਦਾ ਵੀ ਸਰਕਾਰ ਨੇ ਜਾਣ ਕੇ ਕੀਤਾ ਹੋਵੇ ਵੀ ਭਾਈ ਇਹ ਅਮਰਤਪਾਲ ਦਾ ਭਾਈ ਆ ਇਹ ਤੇ ਪ੍ਰੈਸ਼ਰ ਪਾਓ ਅਮਰਤਪਾਲ ਤੇ ਪ੍ਰੈਸ਼ਰ ਪਾਓ ਤਾਂ ਜੋ ਜਿਹੜੀਆਂ ਜਿਵੇਂ ਕਹਿੰਦੇ ਵੀ ਲੋਕ ਨੇ ਜਿਵੇਂ ਹੁਣ ਪਤਾ ਵੀ ਅੱਜ ਕੱਲ੍ਹ ਇਹ ਮਾਹੌਲ ਬਣ ਚੁੱਕਿਆ ਵੀ ਜੇ ਕਿਤੇ ਕੋਈ ਸੱਚ ਆ ਜੇ ਕਿਤੇ ਕੋਈ ਸੱਚ ਆ ਸੱਚ ਨੂੰ ਕੋਈ ਬੰਦਾ ਪੁੱਛਦਾ ਨਹੀਂ ਹੈਗਾ ਇਹ ਭਾਈ ਇਹ ਸੱਚ ਬੋਲਦਾ ਸਾਚੀ ਤੇ ਗੱਲ ਕਰਦਾ ਨਾ ਲੋਕ ਦੇਖਦੇ ਨੇ ਭੇਡ ਚਾਲ ਜਿੱਧਰ ਨੂੰ ਹਵਾ ਵੱਧ ਵਗਦੀ ਆ ਜਿੱਧਰ ਨੂੰ ਲੋਕ ਬਾਹਲੇ ਜ਼ਿਆਦਾ ਇਕੱਠੇ ਹੁੰਦੇ ਨੇ ਵੀ ਭਾਈ ਹਾਲਾਂਕਿ ਜਿਹੜੇ ਲੋਕ ਜਿੱਥੇ ਇਕੱਠ ਕਰ ਰਹੇ ਨੇ ਨਾ ਉਹਨਾਂ ਕੋਲ ਕਿਸੇ ਕੋਲ ਕੋਈ ਤਤ ਨਹੀਂ ਹੁੰਦੇ ਕਦੇ ਕੋਈ ਗੱਲ ਨਹੀਂ ਹੁੰਦੀ ਜੇ ਕੋਈ ਕਿਸੇ ਨੂੰ ਸਵਾਲ ਪੁੱਛ ਲੋ ਤਾਂ ਉਹਦੇ ਵਿੱਚੋਂ ਇਹੋ ਜਿਹੇ ਬੰਦੇ ਬਾਹਰ ਨਿਕਲ ਕੇ ਆਉਂਦੇ ਨੇ ਜਿਨ੍ਹਾਂ ਨੂੰ ਪਿੰਡ ਦੇ ਵਿੱਚ ਕੋਈ ਮੰਗਿਆ ਸਾਈਕਲ ਨਹੀਂ ਨੰਦਾਨਾ ਪਿੰਡ ਦੇ ਵਿੱਚ ਤੇ ਜਿਹਨੇ ਬੰਦੇ ਨੇ ਪਿੰਡ ਦੇ ਵਿੱਚ ਕੋਈ ਪੁੱਛ ਹੀ ਨਹੀਂ ਹੈਗੀ ਵੀ ਭਾਈ ਇਹ ਬੰਦਾ ਕੌਣ ਆ ਉਹ ਬੰਦਾ ਆ ਕੇ ਸਾਡੇ ਕੋਲ ਕਮੈਂਟ ਆ ਕੇ ਕਰਕੇ ਜਾਂਦਾ ਤੋਂ ਦੇਖ ਲਾਂਗੇ ਤੁਸੀਂ ਆਓ ਤੁਸੀਂ ਇਦਾਂ ਤੁਹਾਡਾ ਸੌਦਾ ਲਾਵਾਂ ਤੁਹਾਡਾ ਆ ਕਰਾਂਗੇ ਸੀ ਉਹ ਕਰਾਂਗੇ ਹਾਲਾਂਕਿ ਕਰਨ ਕਰਾਉਣ ਨੂੰ ਕੁਝ ਵੀ ਨਹੀਂ ਹੈਗਾ ਚਲੋ ਆ ਜੀਏ ਮੇਨ ਪੁਆਇੰਟ ਦੇ ਉੱਤੇ ਹਰਪ੍ਰੀਤ ਮੱਖੂ ਦੀ ਗੱਲ ਕਰਨੀ ਆ ਮੈਂ ਜਿਹੜਾ ਆਪਣੇ ਸਾਰੇ ਬੰਦੇ ਜਾਣਦੇ ਨੇ ਅੱਜ ਤੱਕ ਸਾਨੂੰ ਪਤਾ ਨਹੀਂ ਲੱਗਿਆ ਵੀ ਭਾਈ ਨਾ ਤਾਂ ਉਹ ਇਹ ਪਤਾ ਲੱਗਦਾ ਵੀ ਭਾਈ ਉਹ ਪ੍ਰਚਾਰਕ ਆ ਨਾ ਇਹ ਪਤਾ ਲੱਗਦਾ ਭਾਈ ਉਹ ਬਲੌਗਰ ਆ ਨਾ ਪਤਾ ਲੱਗਦਾ ਇਹ ਆ ਵੀ ਭਾਈ ਉਹ ਪੱਤਰਕਾਰ ਤਿੰਨ ਕੁਆਲਿਟੀਆਂ ਨੇ ਉਹਦੇ ਵਿੱਚ ਜਿੱਦਨ ਉਹ ਸੈੱਟ ਲੱਗਦਾ ਉਧਰ ਨੂੰ ਹੋ ਜਾਂਦਾ ਉਨੇ ਇੱਕ ਇੰਟਰਵਿਊ ਕੀਤੀ ਆ ਬਾਬੇ ਕੁਲਜੀਤ ਜਿਹੜਾ ਤਰਨਤਲ ਦਾ ਮੁਖੀ ਆ ਸਾਡੇ ਰਿਸਪੈਕਟੇਬਲ ਨੇ ਹਮੇਸ਼ਾ ਬੰਦਾ ਜਿਵੇਂ ਕਹਿੰਦੇ ਵੀ ਭਾਈ ਰਿਸਪੈਕਟ ਸਾਰੇ ਬੰਦੇ ਸੀ ਕਰਦੇ ਆ ਹਰੇਕ ਬੰਦਾ ਸਾਡੇ ਵਿਚਾਰਕ ਮਤਭੇਦ ਹੋ ਸਕਦੇ ਨੇ ਪਰ ਉਦਾਂ ਜੇ ਉਮਰ ਦੇ ਹਿਸਾਬ ਨਾਲ ਜਾਂ ਮੱਲਾ ਵੀ ਅਹੁਦੇ ਦੇ ਹਿਸਾਬ ਨਾਲ ਅਸੀਂ ਬੰਦੀ ਰਿਸਪੈਕਟ ਕਰਦੇ ਆ ਬਾਕੀ ਜਦ ਬੰਦੇ ਨਾਲ ਬੈਠ ਕੇ ਮੰਦਰਾ ਪਤਲਾਦੇ ਬੰਦਾ ਹੈ ਕਹੇ ਜਾਂ ਉਹ ਤੋਂ ਬਾਅਦ ਉਹਦੀ ਗੱਲ ਕੋਈ ਸ਼ੋਰ ਹੁੰਦੀ ਆ ਉਹਨੇ ਜੀ ਇੰਟਰਵਿਊ ਕੀਤਾ ਮਕੂਨੇ ਉਹਦੇ ਵਿੱਚ ਇੱਕ ਤਾਂ ਪਤੰਦਰ ਕਦੇ ਲਾਈਵ ਨਹੀਂ ਕਰੂਗਾ ਇਹ ਮੈਂ ਪਤਾ ਨਹੀਂ ਕਿਉਂ ਲਾਈਵ ਦੇ ਵਿੱਚ ਆਉਣ ਤੋਂ ਡਰਦਾ ਜਾਂ ਭਾਈ ਵੀ ਲਾਈਵ ਇਹ ਮੈਂ ਕਰਨਾ ਨਹੀਂ ਹੈਗਾ ਹੋ ਸਕਦਾ ਭਾਈ ਹਰੇਕ ਬੰਦੇ ਦੀ ਕਾਲ ਦੇ ਉੱਤੇ ਗੱਲ ਕਰਦਾ ਰਿਕਾਰਡਿੰਗ ਕਰਕੇ ਪਹਿਲਾਂ ਉਹ ਕਰਦਾ ਰਿਕਾਰਡ ਫੇਰ ਉਹ ਕੱਟ ਵੱਟ ਕੇ ਜੇਕਰ ਤੇ ਵੱਧ ਘੱਟ ਬੋਲਿਆ ਗਿਆ ਹੋਵੇ ਉਹ ਕੱਟ ਵੱਟ ਕੇ ਫੇਰ ਉਹ ਗਾਹ ਲੋਕਾਂ ਮੂਰੇ ਪੇਸ਼ ਕਰਦਾ ਲਾਣ ਤਾਂ ਮੈਂ ਕਹਿੰਦਾ ਇਹ ਜੀ ਪੱਤਰਕਾਰੀ ਦੇ ਉੱਤੇ ਇਹਨੇ ਪਹਿਲਾਂ ਵੀ ਇੱਕ ਇੰਟਰਵਿਊ ਕੀਤੀ ਸੀਗੀ ਜਿਹਦੇ ਵਿੱਚ ਹਮੇਸ਼ਾ ਇੱਕ ਬੰਦੇ ਦਾ ਪੱਖ ਸੁਣਦਾ ਜਿੱਦਦਰ ਨੂੰ ਹਵਾ ਚੱਲਦੀ ਹੁੰਦੀ ਹੈ ਇਹਨੂੰ ਪਤਾ ਵੀ ਇੱਧਰ ਨੂੰ ਮੇਰੇ ਵਿਊ ਵਾ ਜਾਣੇ ਜੇ ਮੈਂ ਬੋਲਾਂ ਪੁਆਇੰਟ ਦੇ ਉੱਤੇ ਇਨੇ ਦਰਮਾਣ ਵਾਲਾ ਬੋਲਣਾ ਇਹਨੇ ਵੀ ਇੱਕ ਇੰਟਰਵਿਊ ਕੀਤੀਆਂ ਉਹ ਬਾਬੇ ਨੂੰ ਦੇਹ ਤਰੇ ਦੀ ਇਹ ਜੇ ਪੁੱਠੇ ਸਿੱਧੇ ਸਵਾਲ ਜਾਂ ਮੰਨ ਲਓ ਵੀ ਜਨਨ ਕਿ ਬਾਕੀ ਜਿਹੜੀ ਭੇਡ ਜਿਹੜੀ ਹੈਗੀ ਆ ਭਾਈ ਉਹ ਤਾਂ ਕਮੈਂਟਾਂ ਦੇ ਵਿੱਚ ਬਾਬਾ ਆਏ ਬਾਬਾ ਇਦਾਂ ਇਹਨਾਂ ਲਈ ਸਿਰਫ ਇੱਕ ਹੀ ਦੇਹਧਾਰੀ ਬੰਦਾ ਜਿਹੜਾ ਇਹਨਾਂ ਦਾ ਗੁਰੂ ਬਣ ਚੁੱਕਿਆ ਬਾਕੀ ਇਹਨਾਂ ਕੋਲ ਕੋਈ ਤੱਤ ਨਹੀਂ ਕੋਈ ਗੱਲ ਨਹੀਂ ਕੋਈ ਬਾਤ ਨਹੀਂ ਇਹਨਾਂ ਨੇ ਕੀ ਕੀਤਾ ਜੀ ਲਗਾਤਾਰ ਉਹ ਬਾਬੇ ਨੂੰ ਗਾਲਾਂ ਕੱਢਣੀ ਸ਼ੁਰੂ ਕਰਤੀਆਂ ਸੋਸ਼ਲ ਮੀਡੀਆ ਦੇ ਉੱਤੇ ਪੜਨਾ ਸ਼ੁਰੂ ਕਰਤਾ ਟਿਕਟੌਕ ਭਰੀ ਪਈ ਉਹ ਬਾਬੇ ਦੇ ਮੁਰਲੇ ਆ ਕੇ ਰੱਖ ਕੇ ਖਲਾ ਕਿ ਉਹਨੇ ਬਾਬੇ ਨੇ ਚੈਲੰਜ ਕੀਤਾ ਸੀਗਾ ਤੁਹਾਨੂੰ ਭਾਈ ਵੀ ਮੇਰਾ ਚੈ ਆਜੋ ਫੋਟੋਆਂ ਦਿਖਾ ਦਨੇ ਆਂ ਵੈਜ ਜਨੇ ਆਂ ਆਪ ਇੱਕ ਲਾਈਵ ਟੈਸਟ ਕਰਾ ਲਨੇ ਆਂ ਮੈਂ ਵੀ ਇਹ ਗੱਲ ਕਹਿਣਾ ਚਾਹਣਾ ਮੈਂ ਵੀ ਇਹੀ ਗੱਲ ਕਹਿਣ ਆਇਆ ਇੱਥੇ ਵੀ ਕਿਸੇ ਦੀ ਨਾ ਸੁਣੋ ਕਿਸੇ ਦੀ ਮੰਨੋ ਨਾ ਜਿਹੜੇ ਭਾਈਉਂ ਦੇ ਸਪੋਰਟਰ ਨੇ ਉਹਦੇ ਸਮਰਥਕ ਨਹੀਂ ਉਹਦੇ ਮਾਂ ਪਿਓ ਖਦ ਖੁਦ ਉਹਦੇ ਜਿਹੜੇ ਮਾਂ ਪਿਓ ਨੇ ਆਪਣੇ ਹਰਪ੍ਰੀਤ ਦੇ ਉਹਨਾਂ ਨੂੰ ਇਹ ਚੀਜ਼ ਜਨਨ ਨੂੰ ਪਤਾ ਵੀ ਭਾਈ ਅਸੀਂ ਪੰਥਕ ਆ ਆਪਣੇ ਆਪ ਨੂੰ ਪੰਥਕ ਕਹਿੰਦੇ ਨੇ ਹਾਲਾਂਕਿ ਕਈ ਫੋਟੋਆਂ ਦੇ ਵਿੱਚ ਸਾਡੇ ਕੋਲ ਫੋਟੋਆਂ ਹੈ ਜੀ ਪਈਆਂ ਨੇ ਵੀ ਹਰਪ੍ਰੀਤ ਦੇ ਕਈ ਵਾਰ ਗਾਤਰਾ ਸਾਹਿਬ ਪਾਇਆ ਹੁੰਦਾ ਉੱਪਰਲੇ ਪਾਸੇ ਜੀ ਕਈ ਵਾਰ ਲਾ ਦਿੰਦਾ ਹੋ ਮੈਨੂੰ ਉਹ ਤਾਂ ਇਹਦੀ ਵਾਈਫ ਦੇ ਉੱਤੇ ਜਾਂ ਆਂਧਰਾ ਗੁਰੂ ਸਾਹਿਬ ਦੇ ਆਲੇ-ਦਾਲੇ ਫੇਰੇ ਲੈਣ ਲੱਗੇ ਸੀ ਕਿ ਉੱਥੇ ਵੀ ਉਹ ਤਾਂ ਗਾਤਰਾ ਪਾਇਆ ਸੀਗਾ ਬਾਅਦ ਚ ਉਹਨੇ ਲਾਤਾ ਪਤਾ ਨਹੀਂ ਕਿਉਂ ਇਹ ਇਹਨਾਂ ਨੂੰ ਪਤਾ ਹੋਣਾ ਇਹ ਦੱਸਣਗੇ ਜ਼ਰੂਰ ਹੈ ਵੀ ਭਾਈ ਦਾ ਮਤਲਬ ਵੀ ਚੀਜ਼ ਆ ਅਸੀਂ ਤਾਂ ਹੁਣ ਤੱਕ ਇਹੀ ਸੁਣਿਆ ਵੀ ਭਾਈ ਜਦੋਂ ਇੱਕ ਵਾਰ ਗੁਰੂ ਸਾਹਿਬ ਦੇ ਮੂਹਰੇ ਕੜ ਕੇ ਅਮਰਤ ਛਕ ਲਿਆ ਜੋਤ ਤੇ ਯੋਗਤ ਮੈਂ ਕਿਉਂਗਾ ਨਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਯੋਗਤ ਨੇ ਜੋਤ ਨੇ ਤੇ ਯੋਗਤ ਜਿਹੜੀ ਪੰਜ ਪਿਆਰਿਆਂ ਦੀ ਆ ਬਾਣੀਆਂ ਪੜੀ ਜਾਂਦੀਆਂ ਨੇ ਅਮਰਤ ਛਕਾਇਆ ਜਾਂਦਾ ਪੰਜ ਕਕਾਰ ਬਖਸ਼ੇ ਜਾਂਦੇ ਨੇ ਤੇ ਇਹ ਲੋਕ ਮੈਨੂੰ ਨਹੀਂ ਪਤਾ ਵੀ ਕਿਹੜੇ ਸਾਹਮਣੇ ਤਰਸੇਮ ਬਾਪੂ ਤਰਸੇਮ ਸਿੰਘ ਅਮਰਤਪਾਲ ਦੋ ਵੀ ਗੱਲ ਕਹਿ ਰਹੇ ਆ ਵੀ ਭਾਈ ਇਹ ਸ਼ਾਸਤਰ ਧਾਰੀ ਨਹੀਂ ਹੈਗਾ ਉਹਦੀ ਵੀ ਮੈਂ ਵੀਡੀਓ ਪਾਈ ਹੋਈ ਆ ਹੁਣ ਸ਼ਾਸਤਰ ਧਾਰੀ ਕਿਉਂ ਨਹੀਂ ਹੈਗਾ ਕਿਉਂਕਿ ਜੇ ਤਾਂ ਆਪਾਂ ਗੱਲ ਕਰੀਏ ਜਿਹੜੇ ਪੁਆਇੰਟ ਤੇ ਵੀ ਅਸੀਂ ਸਾਡੇ ਕੋਲ ਲਿਸਟਾਂ ਪਈਆਂ ਨੇ ਇਹ ਬੰਦੇ ਇਹਨਾਂ ਦੇ ਬੰਦੇ ਕਹਿ ਰਹੇ ਨੇ ਵੀ ਅਸੀਂ ਪੰਜਾਬ ਦੇ ਵਿੱਚ ਬਹੁਤ ਲੋਕਾਂ ਨੂੰ ਅਮਰਤ ਸ਼ਿਕਾਇਤ ਤਾਂ ਆਪਣੇ ਘਰ ਦੇ ਬੰਦੇ ਕਿਵੇਂ ਬਚੇ ਰਹਿ ਗਏ ਆਪਾਂ ਫਿਰ ਪੰਥਕ ਤਾਂ ਹੋਏ ਨਹੀਂ ਫਿਰ ਆਪਾਂ ਦੱਸੋ ਵੀ ਜੇ ਆਪਾਂ ਪੰਥਕ ਜੇ ਤਾਂ ਆਪਾਂ ਪੰਥਕ ਆਪਣੇ ਆਪ ਨੂੰ ਕਹਿੰਦੇ ਫਿਰ ਸਾਰੇ ਘਰ ਦੇ ਨਾਲ ਅਮਰਤ ਸ਼ਿਕਾਣਾ ਚਾਹੀਦਾ ਹਰੇਕ ਬੰਦਾ ਗੁਰੂ ਦੇ ਲੜ ਲੱਗਿਆ ਇਹ ਇਹ ਲੋਕ ਆਪਣੇ ਇਹ ਸੋਚੀ ਜਾਂਦੇ ਨੇ ਜਿਵੇਂ ਮੰਨ ਲਾ ਵੀ ਜਣ ਕੇ ਭਾਈ ਜਾਜੀ ਕੀਤਾ ਪਾ ਲਓ ਜਾਜੀ ਕੇ ਤਾਂ ਲਾ ਦੋ ਇਹ ਇਹ ਨਾਲੇ ਕੰਮ ਹੋ ਜਾ ਚਲੋ ਆ ਜਿਓ ਜਦੋਂ ਫੜਿਆ ਗਿਆ ਨਸ਼ੇ ਦੇ ਨਾਲ ਉਹ ਅਸੀਂ ਤਾਂ ਇਹ ਗੱਲ ਕਹਿੰਦੇ ਵੀ ਭਾਈ ਸਾਰਿਆਂ ਦੇ ਸਾਹਮਣੇ ਜਿੱਦ ਦੀ ਸੰਗਤ ਆ ਸਿੱਖ ਸੰਗਤ ਕਿਉਂਕਿ ਇਹ ਹੁਣ ਇੱਕ ਘਰ ਦਾ ਮਸਲਾ ਰਹਿਣ ਨਹੀਂ ਹੈ ਕਿਉਂਕਿ ਇਹ ਜਿਹੜਾ ਮਸਲਾ ਇਹ ਪੂਰੀ ਕੌਮ ਦਾ ਮਸਲਾ ਬਣ ਚੁੱਕਿਆ ਇਹ ਪੂਰੇ ਸਿੱਖ ਕੌਮ ਦਾ ਮਸਲਾ ਬਣ ਚੁੱਕਿਆ ਵੀ ਇੱਕ ਪੰਥਕ ਚਿਹਰਾ ਪੰਥਕ ਚਿਹਰਾ ਜਿਹੜਾ ਖਾਲਿਸਤਾਨ ਦੀ ਮਸ਼ਾਹਤ ਗੱਲ ਕਰਦਾ ਸੀਗਾ ਉਹ ਤੋਂ ਵੀ ਭੱਜਾ ਚਲੋ ਠੀਕ ਆ ਉਹ ਗੱਲਾਂ ਬਾਅਦ ਦੀਆਂ ਨੂੰ ਛੱਡ ਦਨੇ ਆਪਾਂ ਆਪਾਂ ਗੱਲ ਕਰਦੇ ਆਂ ਮੇਨ ਪੰਥ ਗਦੌੜ ਦੇ ਉੱਤੇ ਵੀ ਭਾਈ ਇਹ ਪੰਥ ਨੇ ਇਹਨਾਂ ਨੇ ਲੋਕਾਂ ਨੂੰ ਅਮਰਤ ਸ਼ਿਕਾਇਆ ਇਹਨਾਂ ਨੇ ਨਸ਼ਾ ਤੋਂ ਲੋਕਾਂ ਨੂੰ ਹਟਾਇਆ ਇਹ ਦੋ ਇਲਜ਼ਾਮ ਹੋ ਤੇ ਲੱਜੁਕੇ ਨੇ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਭਾਈ ਪ੍ਰਮਾਤਮਾ ਜੀ ਤਾਂ ਹੀ ਰੰਗਤ ਮੰਨਦੇ ਨੇ ਦਰਬਾਰ ਸਾਹਿਬ ਨੂੰ ਮੰਨਦੇ ਨੇ ਤਾਂ ਅਕਾਲ ਤਖਤ ਨੂੰ ਮੰਨਦੇ ਨੇ ਭਾਈ ਅਕਾਲ ਤਖਤ ਸਾਹਿਬ ਹੈਗੇ ਨੇ ਤਾਂ ਉਹਦੇ ਵਿੱਚ ਇਹ ਬੰਦੇ ਆ ਕੇ ਬਿਲਕੁਲ ਸੰਗਤ ਦੇ ਸਾਹਮਣੇ ਇੱਕ ਲਾਈਵ ਟੈਸਟ ਹੋ ਜਵੇ ਡਾਪ ਆਪਣਾ ਪ੍ਰਾਈਵੇਟ ਹਸਪਤਾਲ ਦੇਖ ਕੇ ਕਿ ਭਾਈ ਅਸੀਂ ਆਪਣਾ ਕਰਾਉਣਾ ਇਹਨਾਂ ਨੇ ਵਕੀਲ ਵੀ ਨੇ ਇਹਨਾਂ ਦੇ ਜਿਹੜੇ ਵਕੀਲ ਨੇ ਉਪ ਵਕੀਲ ਕਹਤੇ ਮੈਂ ਤਾਂ ਹਜ ਤੱਕ ਅਹੀ ਪਹਿਲੀ ਵਕੀਲ ਦੇਖੇ ਨੇ ਵੀ ਜਿਹੜੇ ਕੋਰਟ ਕਚੈਰੀਆਂ 'ਚ ਘਟ ਸੋਸ਼ਲ ਮੀਡੀਆ ਤੇ ਵੱਧ ਨੇ ਮੈਨੂੰ ਨਹੀਂ ਪਤਾ ਕਿਉਂ ਉਹ ਵੀ ਮੈਨੂੰ ਲੱਗਦਾ ਪਤੰਦਰ ਆਪਣੇ ਪੇਜ ਚ ਲਈ ਫਿਰਦੇ ਨੇ ਜਿੱਥੇ-ਜਿੱਥੇ ਜਿਹਨੂੰ ਵੀ ਜਿੱਥੇ ਕੁੰਡੀ ਪੈਂਦੀ ਆ ਉੱਥੇ ਹੁੰਡੀ ਪਾਈ ਜਾਂਦੇ ਨੇ ਇਹਨਾਂ ਸਾਰੇ ਬੰਦਿਆਂ ਦਾ ਡੋਗ ਟੈਸਟ ਹੋਣਾ ਚਾਹੀਦਾ ਅਸੀਂ ਵੋਟਾਂ ਦੇ ਵਿੱਚ ਭਾਈ ਸਰਬਜੀਤ ਦੀ ਅਸੀਂ ਪੂਰੀ ਫੁੱਲ ਸਪੋਰਟ ਕੀਤੀ ਆ ਵੀ ਭਾਈ ਜਿਹੜਾ ਸਰਬਜੀਤ ਪਾਈ ਆ ਅਸੀਂ ਉਹਦੀ ਸਪੋਰਟ ਕਰਨੀ ਆ ਅਸੀਂ ਕੀਤੀ ਵੀ ਆ ਬੋਲੇ ਵੀ ਆ ਸੀ ਰਣਜੋਤ ਵੱਲੋਂ ਵੀ ਇਹ ਗੱਲ ਆਈ ਆ ਤੇ ਅਸੀਂ ਉਹ ਵੀ ਕਹਿੰਦੇ ਆ ਵੀ ਭਾਈ ਜੇ ਆਪਣੇ ਆਪ ਨੂੰ ਅਸੀਂ ਪੰਥਕ ਕਹੋਣਾ ਅਸੀਂ ਸਾਡੇ ਜਵਾਕਾਂ ਨੇ ਤੁਹਾਨੂੰ ਦੇਖ ਕੇ ਸਿੱਧਾ ਲੈਣੀਆਂ ਨੇ ਵੀ ਭਾਈ ਸਾਡੇ ਗੁਰੂ ਦੇ ਸਿੰਘ ਜੋ ਮਤਲਬ ਜਾਨੀ ਕਿ ਵੀ ਗੁਰੂ ਦੇ ਸਿੱਖ ਨੇ ਮੂਰੇ ਇਹ ਪਾਰਲੀਮੈਂਟ ਦੇ ਵਿੱਚ ਜਾ ਕੇ ਗੱਲਾਂ ਬਾਤਾਂ ਕਰਦੇ ਨੇ ਵੀ ਬਿਲਕੁਲ ਅਮਰਤਾਰੀ ਸਿੱਖ ਨੇ ਕੋਈ ਖਾਂਦੇ ਪੀਂਦੇ ਨਹੀਂ ਵੈਜੀਟੇਰੀਅਨ ਜਿਹਨੂੰ ਭਾ ਕਹਿੰਦੇ ਨੇ ਅੰਗਰੇਜ਼ੀ ਦੇ ਵਿੱਚ ਸ਼ਾਕਾਹਾਰੀ ਮਾਸਾਹਾਰੀ ਤੇ ਸ਼ਾਕਾਹਾਰੀ ਦੋਨੋਂ ਫਰਕ ਉਹ ਨਾ ਚੀਦੋ ਤੇ ਉਹ ਜਿਹੜੀ ਚੀਜ਼ ਆ ਇਹ ਬੰਦਿਆਂ ਦਾ ਵੀ ਸਾਰਿਆਂ ਦਾ ਡੋਪ ਟੈਸਟ ਹੋਣਾ ਚਾਹੀਦਾ ਸਰਕਾਰ ਨੇ ਆਪਣੇ ਜੋ ਜਿਵੇਂ ਕਹਿੰਦੇ ਨੇ ਚਲੋ ਠੀਕ ਆ ਇਹ ਵੀ ਮੈਂ ਗੱਲ ਕਰੀਰ ਕਰ ਦ ਡੌਗ ਟੈਸਟ ਦੀ ਗੱਲ ਕਰਦੇ ਹਾਂ ਕੋਈ ਗੱਲ ਨਹੀਂ ਉਹ ਸਾਡਾ ਜਿਹੜਾ ਡੌਗ ਟੈਸਟ ਦਾ ਖਰਚ ਆਊਗਾ ਸਾਡੇ ਵੱਲੋਂ ਹੋਊਗਾ ਸਾਰਾ ਤੇ ਇੱਕ ਵਾਰ ਤਾਂ ਜੋ ਅਸੀਂ ਵੀ ਬੋਲਣ ਤੋਂ ਹਟ ਜਾਈਏ ਅਸੀਂ ਵੀ ਬੋਲਣ ਤੋਂ ਹਟ ਜਾਈਏ ਵੀ ਨਹੀਂ ਭਾਈ ਇਹ ਬਾਕੀ ਗੱਲ ਸਹੀ ਹੈ ਇਹਨਾਂ ਦੀ ਜਿਹੜੇ ਕੁਝ ਕਹਿ ਰਹੇ ਨੇ ਜੇ ਆਪਾਂ ਨਾ ਮੂਰੇ ਪੰਥ ਕਚਰਾ ਬਣਨਾ ਜੇ ਆਪਾਂ ਕਹਣਾ ਵੀ ਭਾਈ ਅਸੀਂ ਪੰਥਕ ਦੇ ਮੋਢੀ ਆਂ ਜਦ ਪੰਥ ਸਾਡਾ ਨਾਲ ਚੱਲਦਾ ਤਾਂ ਸਾਨੂੰ ਸੰਗਤ ਦੇ ਵਿੱਚ ਆਪਣੇ ਜਿਵੇਂ ਕਹਿੰਦੇ ਵੀ ਡੌਗ ਟੈਸਟ ਕਰਾ ਕੇ ਸੰਗਤ ਦੇ ਮੂਰੇ ਰੱਖਣਾ ਚਾਹੀਦਾ ਵੀ ਆ ਚੱਕੋ ਭਾਈ ਆ ਪੁਲਿਸ ਪ੍ਰਸ਼ਾਸਨ ਵੀ ਉੱਚ ਝੂਠਾ ਪੈਜੂ ਪਤਾ ਲੱਗ ਜੂ ਲੋਕਾਂ ਨੂੰ ਭਗਵਾਨ ਤਮਾਨ ਸਰਕਾਰ ਵੀ ਮੁਰਦਾਬਾਦ ਜੇ ਮੈਂ ਨਹੀਂ ਕਹੂੰਗਾ ਕਿ ਨਾ ਮੈਂ ਤੁਹਾਨੂੰ ਇਹ ਚੀਜ਼ ਦਾ ਵਾਦਾ ਕਰਦਾ ਜੇ ਇਹ ਗੱਲ ਝੂਠੀ ਹੋਈ ਨਾ ਨੈਗੇਟਿਵ ਉਹਦਾ ਆ ਤਾਂ ਮੈਂ ਤੁਹਾਨੂੰ ਇਹ ਚੀਜ਼ ਦਾ ਵਾਦਾ ਕਰਨਾ ਵੀ ਭਾਈ ਸਾਡੇ ਵੱਲੋਂ ਪਹਿਲ ਹੋਗੀ ਭਗਵਾਨ ਤਮਾਨ ਸਰਕਾਰ ਨੂੰ ਮੁਰਦਾਬਾਦ ਕਹਿਣ ਦੀ ਤੇ ਅੱਜ ਤੋਂ ਬਾਅਦ ਕਦੇ ਵੀ ਅਮਰਤਪਾਲ ਦੇ ਉੱਤੇ ਵੀਡੀਓ ਨਹੀਂ ਪਊਗੀ ਇਹ ਸਾਡੇ ਵੱਲੋਂ ਪਹਿਲ ਹੋਗੀ ਸੋ ਕਹਿਣ ਦਾ ਮਤਲਬ ਮੇਰਾ ਇਹ ਆ ਵੀ ਜੇ ਭਾਈ ਤੁਹਾਡੇ ਹੱਥ-ਬਾਸ ਕੁਝ ਚੀਜ਼ ਹੈਗੀ ਹੈ ਨਾ ਖਾਸ ਕਰ ਹਰਪ੍ਰੀਤ ਮਖੂ ਜਿਹੜਾ ਕਹਿੰਦਾ ਇੰਟਰਵਿਊ ਲੈ ਕੇ ਨਾ ਕਿਸੇ ਰੇਕ ਬੰਦੇ ਜਾਂ ਚ ਪੁੱਛ ਕੇ ਲਾਉਂਦਾ ਹੋ ਉਹ ਵੀ ਭਾਈ ਉਹਨੂੰ ਵੀ ਸਾਡਾ ਚੈਲੰਜ ਆ ਵੀ ਭਾਈ ਤੂੰ ਮੂਰੇ ਹੋ ਗਿਆ ਨਾ ਜੇ ਤੂੰ ਕਹਿੰਦਾ ਭਾਈ ਤੂੰ ਪੰਥ ਕਾ ਜਾਮਾ ਚੰਗਾ ਬਲਾਰਾ ਤੂੰ ਮੂਰੇ ਹੋ ਗਿਆ ਨਾ ਆ ਕੰਮ ਕਰਾ ਤਾਂ ਜੋ ਸੰਗਤ ਦੇ ਵਿੱਚ ਸੱਚਾਈ ਮੂਰੇ ਆਵੇ ਤੇ ਸਾਡੇ ਵਰਗੇ ਨਕਾਮੇ ਬੰਦੇ ਬੋਲੋਣੇ ਬੰਦ ਕਰਨ ਇੰਨੀ ਕੁ ਮੈਂ ਬੇਨਤੀ ਕਰਨੀ ਸੀਗੀ ਬਾਕੀ ਚਲੋ ਠੀਕ ਆ ਜੋ ਜੋ ਚੀਜ਼ਾਂ ਲੋਕਾਂ ਮੂਰੇ ਆਈ ਜਾਂਦੀਆਂ ਨੇ 3 ਮਹੀਨੇ ਪਹਿਲਾਂ ਮੈਂ ਗੱਲ ਕੀਤੀ ਸੀ ਮੇਰੀ ਹਲੇ ਵੀ ਲਾਈਵ ਬਣੀ ਪਈ ਵੀ ਭਾਈ ਇਹਨਾਂ ਦਾ ਡਾਕ ਟੈਸਟ ਹੋਣਾ ਚਾਹੀਦਾ ਚਲੋ ਉਹ ਆਖ ਚੀਜ਼ਾਂ ਮੂਰੇ ਆ ਗਈਆਂ ਜੇ ਬਿਲਕੁਲ ਸੱਚੀ ਨੇ ਸਹੀ ਨੇ ਤਾਂ ਇਹਨਾਂ ਨੂੰ ਵੀ ਕੰਮ ਕਰਨਾ ਚਾਹੀਦਾ ਹੋਰ ਆਲੇ ਸਮੇਂ ਦੇ ਵਿੱਚ ਹੋਰ ਨਵੇਂ